ਵੈਦ ਕਰਮਜੀਤ ਸਿੰਘ, ਖਡੂਰ ਸਾਹਿਬ ਦੇ ਨੇੜੇ Nagoke Morh। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਹਨ ਆਪਣੇ ਵੈਦ ਸਰਜੀਤ ਸਿੰਘ ਜੀ ਢਿੱਲੋਂ ਸਵਰਗਵਾਸੀ, ਜਿਨ੍ਹਾਂ ਦਾ 22/9/2009 ਨੂੰ ਉਹ ਇਸ ਸੰਸਾਰ ਦੀ ਯਾਤਰਾ ਪੂਰੀ ਕਰਦੇ ਹੋਏ ਇਸ ਸੰਸਾਰ ਤੋਂ ਚਲੇ ਗਏ ਤੇ ਦਾਸ ਨੂੰ ਬਹੁਤ ਕੁਝ ਵਿਦਿਆ ਬਖਸ਼ ਕੇ ਗਏ। ਇਹ ਆਯੁਰਵੈਦਿਕ ਦਾ ਗਿਆਨ ਸਾਰਾ ਦਾਸ ਨੇ ਉਹਨਾਂ ਕੋਲੋਂ ਹਾਸਲ ਕੀਤਾ, ਕਿਉਂਕਿ ਬਾਕੀ ਜਿਹੜੀਆਂ ਤੁਹਾਨੂੰ ਪਤਾ ਵਾ ਵੀ ਜਿਹੜੀਆਂ ਡਿਗਰੀਆਂ ਹੁੰਦੀਆਂ ਵਾ, ਉਹ ਤੇ ਇੰਨਾ ਐਕਸਪੀਰੀਅੰਸ ਨਹੀਂ ਉੱਥੇ ਸਿੱਖਿਆ ਜਾ ਸਕਦਾ। ਇਹ ਸਾਰਾ ਕੁਝ ਉਹਨਾਂ ਦੀ ਦੇਣ ਆ ਤੇ ਆਪਣੇ ਕੋਲ ਹਰੇਕ ਮਰਜ਼ ਦਾ ਇਲਾਜ ਜਿਹੜਾ ਵਾ ਹੈ। ਤੇ ਬਾਕੀ ਜਿਵੇਂ ਰੀੜ੍ਹ ਦੀ ਹੱਡੀ ਤੇ ਡਿਸਕ ਹਿੱਲ ਜਾਣ ਦਾ ਇਲਾਜ ਆਪਾਂ ਬਿਲਕੁਲ ਫਰੀ ਕਰਦੇ ਹਾਂ, ਇੱਕ ਵੀ ਰੁਪਈਆ ਨਹੀਂ ਦਿਆ ਜਾਂਦਾ, ਬਿਲਕੁਲ ਫਰੀ ਕੀਤਾ ਜਾਂਦਾ ਰੀੜ੍ਹ ਦੀ ਹੱਡੀ ਦਾ ਇਲਾਜ। ਜਿਨ੍ਹਾਂ ਨੂੰ ਕੋਈ ਜ਼ਰੂਰਤ ਹੋਵੇ, ਉਹ ਇੱਥੇ ਪਹੁੰਚ ਕੇ ਆਪਣੀ ਰੀੜ੍ਹ ਦੀ ਹੱਡੀ ਤੇ ਡਿਸਕ ਦਾ ਇਲਾਜ ਬਿਲਕੁਲ ਫਰੀ ਕਰਾ ਸਕਦੇ ਆ, ਭਾਵੇਂ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਹੋਵੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੈਦ ਕਰਮਜੀਤ ਸਿੰਘ ਜੀ, Nagoke Morh। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।